ਕਿਵੇਂ ਸਾਰੇ? ਅੱਜ ਅਸੀਂ ਜਾ ਰਹੇ ਹਾਂ ਜੀ ਹਿਮਾਚਲ, ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨ ਕਰਨ। ਤੇ ਮੋਟਰਸਾਈਕਲ ਦੇ ਉੱਤੇ ਮੈਂ ਤੇ ਮੇਰੀ ਮਾਤਾ ਅੱਜ ਅਸੀਂ ਜਾ ਰਹੇ ਹਾਂ। ਤੇ ਅੱਜ ਅਸੀਂ ਤੁਹਾਨੂੰ ਉੱਧਰ ਦਾ ਟੂਰ ਦਿਖਾਵਾਂਗੇ, ਤੁਹਾਨੂੰ ਪਹਾੜੀਆਂ ਦਿਖਾਵਾਂਗੇ ਤੇ ਨਾਲੇ ਉੱਥੋਂ ਦਾ ਵਿਊ ਦਿਖਾਵਾਂਗੇ।
ਤੇ ਲੋ ਜੀ, ਇਸ ਟਾਈਮ ਅਸੀਂ ਹਾਜੀਪੁਰ ਰੋਡ ਦੇ ਉੱਤੇ ਚੜ੍ਹ ਚੁੱਕੇ ਹਾਂ ਤੇ ਅਸੀਂ ਜਾ ਰਹੇ ਹਾਂ ਹੁਣ ਸਿੱਧਾ ਹੀ ਬਾਬਾ ਵਡਭਾਗ ਸਿੰਘ ਜੀ ਦੇ, ਤੇ ਰਾਹ ਤੁਹਾਨੂੰ ਸਾਰੇ ਦਿਖਾਵਾਂਗੇ ਅਸੀਂ। ਦੇਖੋ, ਰਾਹ ਵਿੱਚ ਪੈਂਦਾ ਤੁਹਾਨੂੰ ਹਰ ਇੱਕ ਵਿਊ ਬਹੁਤ ਹੀ ਚੰਗੀ ਤਰੀਕੇ ਨਾਲ ਦਿਖਾਇਆ ਜਾਊਗਾ। ਬਾਕੀ ਤੁਸੀਂ ਇੰਜੋਏ ਕਰੋ ਸਾਡਾ ਵਲੋਗ ਤੇ ਦੇਖੀ ਚਲੋ।
ਓਏ, ਆਹ ਮਰਨਾ ਹੀ ਹੁਣ ਇਹਨੇ। ਸ਼ਹੀਦ ਦਾ ਖੂਹ। ਦੇਖੋ ਪਹਾੜਾਂ ਦਾ ਵਿਊ। ਉਹਦੇ ਪਹਾੜ ਬੜੇ ਸੋਹਣੇ ਆ। ਪੂਰਾ।
ਲੰਘ ਜਾਣੇ ਸਾਰੇ ਤੇਰੇ।
ਅਸੀਂ ਪਹੁੰਚ ਗਏ ਹਾਂ ਬਈ ਤਲਵਾੜੇ, ਤੇ ਤਲਵਾੜਾ ਹੁਣ ਕ੍ਰੋਸ ਕਰ ਲਿਆ। ਥੋੜ੍ਹੀ ਦੇਰ ਅਸੀਂ ਅੱਗੇ ਜਾ ਕੇ ਰੁਕਾਂਗੇ, ਫਿਰ ਉਸ ਤੋਂ ਬਾਅਦ ਅੱਗੇ
ਅਸੀਂ ਤਲਵਾੜੇ ਦੇ ਵਿੱਚੋਂ ਨਿਕਲ ਗਏ ਹਾਂ ਤੇ ਅੱਗੇ ਜਾ ਕੇ ਥੋੜ੍ਹਾ ਜਿਹਾ ਰੁਕਾਂਗੇ ਤੇ ਮੋਟਰਸਾਈਕਲ ਨੂੰ ਵੀ ਰੈਸਟ ਦੇਵਾਂਗੇ। ਤੇ ਅਸੀਂ ਤੁਹਾਨੂੰ ਕਿਹਾ ਜੀ, ਤੁਹਾਨੂੰ ਕੱਲਾ ਕੱਲਾ ਵਿਊ ਦਿਖਾਵਾਂਗੇ ਤੇ ਦੇਖੀ ਚਲੋ ਤੁਸੀਂ ਹੁਣ ਅੱਗੇ ਅੱਗੇ ਕੀ ਕੀ ਬਣਦਾ।
ਆਹ ਆ ਹਨਾ ਨਿਕਲਣ ਦੀ, ਇਹ ਟ੍ਰੇਨ ਬਣਨ ਦੀ ਇੱਥੇ ਮੇਰੇ ਖਿਆਲ ਪਟਰੀ। ਦੇਖੋ ਵਿਊ, ਇੱਥੋਂ ਲੰਘਿਆ ਕਰੂ ਟ੍ਰੇਨ ਜਿਹੜੀ ਹਿਮਾਚਲ ਨੂੰ ਕਹਿੰਦੇ ਜਾਣ, ਜਾਂ ਟ੍ਰੇਨ ਤੇ ਜਾਂ ਸਿੱਧੀਆਂ ਬੱਸਾਂ। ਆਹ ਪੰਪ ਤੇ ਇਹਦੇ ਨਾਲ ਨਾਲ ਮੇਰੇ ਖਿਆਲ ਟ੍ਰੇਨ ਚੱਲਿਆ ਕਰਨੀ ਆ। ਇੱਥੇ ਤੱਕ ਕੰਮ ਪਹੁੰਚ ਗਿਆ ਤਾਂ। ਇੱਥੋਂ ਸਿੱਧੀ ਜਾਇਆ ਕਰਨੀ ਆ ਸੜਕ ਤੋਂ। ਇਹ ਟ੍ਰੇਨ ਦਾ ਹੀ ਆ ਫਿਰ। ਟ੍ਰੇਨ ਆਉਣੀ ਇੱਥੋਂ, ਟ੍ਰੇਨ ਲੰਘਿਆ ਕਰਨੀ ਬਈ। ਮਿੱਤਰੋ, ਇਹ ਬ੍ਰਿਜ ਜਿਹੜਾ ਬਣਿਆ ਪਿਆ, ਦੱਸੋ ਕੀ ਇਹ ਤੁਹਾਡੇ ਲਈ ਖੁਸ਼ਖਬਰੀ ਆ। ਇਸ ਟਾਈਮ ਅਸੀਂ ਗਗਰੇਟ ਲਾਗੇ ਆ, ਦੌਲਤਪੁਰ ਤੋਂ 3-4 ਕਿਲੋਮੀਟਰ ਪਿੱਛੇ। ਇਹ ਮੇਰੇ ਖਿਆਲ ਰੇਲਵੇ ਲਾਈਨ ਬਣ ਰਹੀ ਆ ਤੇ ਹਿਮਾਚਲ ਘੁੰਮਣ ਵਾਲੇ ਸਾਰਿਆਂ ਲਈ ਬੜੀ ਵਧੀਆ ਚੀਜ਼ ਆ ਬਈ, ਜਿਹੜੇ ਹਿਮਾਚਲ ਦੇ ਬੜੇ ਸ਼ੌਕੀਨ ਆ ਘੁੰਮਣ ਫਿਰਨ ਵਾਲੇ। ਇਹ ਮੇਰੇ ਖਿਆਲ ਇੱਥੋਂ ਸਿੱਧੀ ਟ੍ਰੇਨ ਜਾਇਆ ਕਰਨੀ ਆ। ਫਿਰ ਤੁਸੀਂ ਘੱਟ ਪੈਸਿਆਂ ਦੇ ਵਿੱਚ ਹਿਮਾਚਲ ਦੇ ਦਰਸ਼ਨ ਕਰਿਆ ਕਰਨੇ ਆ।
ਅਸੀਂ ਕਿਹਾ ਚਲੋ ਅਸੀਂ ਮੋਟਰਸਾਈਕਲ ਵੀ ਰੋਕ ਲਈਏ, ਨਾਲੇ ਸਾਹ ਦਵਾ ਲਈਏ। ਵਧੀਆ ਚੀਜ਼ ਹੈ, ਸਿੱਧੀ ਰੇਲਵੇ ਲਾਈਨ ਜਾ ਰਹੀ ਹੈ ਬਈ। ਆਪਾਂ ਤਾਂ ਫਿਰ ਇੱਥੇ ਹੀ ਜਾਇਆ ਕਰਾਂਗੇ ਟ੍ਰੇਨ 'ਚ, ਐਵੇਂ ਇੰਨੇ ਪੈਸੇ ਖਰਚਣੇ ਆ। ਨਾਲੇ ਪਹਾੜ ਵੇਖਣੇ ਆ, ਨਾਲੇ ਟ੍ਰੇਨ ਦਾ ਸਫ਼ਰ ਦਾ ਅਲੱਗ ਹੀ ਨਜ਼ਾਰਾ। ਇਹ ਆ ਜੀ ਦੌਲਤਪੁਰ ਸ਼ਹਿਰ, ਇੱਥੋਂ ਅੱਗੇ ਆਉਣਾ ਅੰਬ ਸ਼ਹਿਰ। ਵੈਸੇ ਮੇਨ ਬਾਜ਼ਾਰ ਹੋ ਜੀ ਪਿੱਛੇ ਲੰਘ ਗਿਆ। ਵੇਖੋ ਵਿਊ ਬਈ, ਵੇਖੋ ਵਿਊ ਹਿਮਾਚਲ ਦਾ। ਅਸੀਂ ਹੁਣ ਇੱਥੋਂ 15 ਕਿਲੋਮੀਟਰ ਰਹਿ ਗਏ ਆ ਬਾਬਾ ਵਡਭਾਗ ਸਿੰਘ ਜੀ ਦੇ।
ਬਾਕੀ ਡਰਾਈਵ ਤਾਂ ਥੋੜ੍ਹੀ ਧਿਆਨ ਨਾਲ ਹੀ ਕਰਨੀ ਪੈਂਦੀ ਆ, ਐਕਸੀਡੈਂਟ ਵੀ ਬਹੁਤ ਹੋਏ ਪਏ ਸੀਗੇ ਅਤੇ ਅਸੀਂ ਬਹੁਤ ਹੀ ਧਿਆਨ ਨਾਲ ਜਾ ਰਹੇ ਸੀ। ਬਾਕੀ ਤੁਹਾਨੂੰ ਇਹ ਕਿ ਤੁਹਾਨੂੰ ਕਿਹਾ ਰਸਤਾ ਵੀ ਦੇਖੋ ਕਿੰਨਾ, ਵੈਸੇ ਰਸਤਾ ਸਾਫ਼ ਆ ਕਿਉਂਕਿ ਇਹ ਸਿੰਗਲ ਰੋਡ, ਇੱਥੇ ਧਿਆਨ ਨਾਲ ਹੀ ਚੱਲਣਾ ਪੈਂਦਾ ਵਾ। ਅਤੇ ਤੁਸੀਂ ਪਹਾੜ ਦੇਖੋ ਕਿੰਨੇ ਸੋਹਣੇ ਸੋਹਣੇ ਆ, ਕਿਉਂਕਿ ਹਿਮਾਚਲ ਐਵੇਂ ਨਹੀਂ ਆ, ਹਰਿਆਲੀ ਕਰਕੇ ਵੱਜਦਾ ਜ਼ਿਆਦਾ। ਦੇਵ ਭੂਮੀ ਵੀ ਕਿਹਾ ਜਾਂਦਾ ਇਹਨੂੰ, ਦੂਜਾ ਨਾਮ। ਬਾਕੀ ਤੁਹਾਨੂੰ ਦਿਖਾਉਂਦੇ ਇਕੱਲਾ ਇਕੱਲਾ ਵਿਊ। ਘਰ ਬਹੁਤ ਸੋਹਣੇ ਸੋਹਣੇ ਬਣੇ ਪਏ ਸੀ ਯਾਰ ਇੱਥੇ, ਬਹੁਤ ਵਧੀਆ ਚੀਜ਼ਾਂ ਸੀ। ਦੇਖੋ ਕਿੰਨੇ ਸੋਹਣੇ ਸੋਹਣੇ ਘਰ ਆ, ਕਿੰਨਾ ਸੋਹਣਾ ਵਿਊ ਜਦੋਂ ਕੋਠਿਆਂ 'ਤੇ ਚੜ੍ਹਦੇ ਆ। ਬੱਦਲ ਵਾਲਾ ਮੌਸਮ ਕਿੰਨਾ ਘੈਂਟ ਹੁੰਦਾ ਹੋਊਗਾ, ਦੇਖਿਓ।
ਇਹ ਹੈ ਜੀ ਅੰਬ ਸ਼ਹਿਰ, ਆਪਾਂ ਪਹੁੰਚ ਚੁੱਕੇ ਹਾਂ। ਦੇਖ ਲਓ ਅੰਬ ਸ਼ਹਿਰ ਹਿਮਾਚਲ ਦਾ। ਬੜੀ ਭੀੜ ਹੈ ਇੱਥੇ। ਦੇਖੋ ਪਹਾੜ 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 ਦੇਖੋ। ਲੱਗਦਾ ਸਕੂਲ ਵਾਲਾ। ਬੜੇ ਧਿਆਨ ਨਾਲ ਸੇਫਲੀ ਚੱਲਣਾ ਪੈਂਦਾ ਇੱਥੇ। ਵਿਊ ਤਾਂ ਘੈਂਟ ਆ, ਬਹੁਤ ਘੈਂਟ ਵਿਊ ਇੱਥੋਂ ਦਾ। ਲੈ ਬਈ ਲੈ, ਆਹ ਪਹਾੜ ਕੱਟ ਕੇ ਰਸਤੇ ਬਣੇ ਆ। ਇਹ ਆ ਸ਼ਾਇਦ ਉਹ ਪਤਾ ਨਹੀਂ ਹਿੰਦੀ 'ਚ ਲਿਖਿਆ ਹਸਪੀਟਲ ਹੀ ਆ। ਆਹੋ, ਹਸਪੀਟਲ ਆ। ਬਈ ਆਪਾਂ ਟੈਂਪੂ ਦੇ ਪਿੱਛੇ ਪਿੱਛੇ ਜਾਣਾ। ਉਹ ਦੋ ਭਰਾ ਤੁਰੇ ਆ, ਲੱਗਦਾ ਇਹ ਬਾਬੇ ਬਾਲਕ ਨਾਥ ਦੇ ਜਾਣਦੇ ਆ ਤੇ ਜਾਂ ਬਾਬੇ ਵਡਭਾਗ ਸਿੰਘ, ਪਤਾ ਨਹੀਂ ਹੈਗਾ। ਮੈਨੂੰ ਤਾਂ ਲੱਗਦਾ ਬਾਬੇ ਵਡਭਾਗ ਸਿੰਘ ਦੇ ਜਾਣਦੇ ਆ। ਇਹਨਾਂ ਨੂੰ ਪੁੱਛਦੇ ਆ। ਰੈੱਡ ਲਾਈਟ ਹੋਈ।
ਆਪਾਂ ਪਹੁੰਚ ਗਏ ਆ ਆਪਾਂ। ਇਹ ਹੈਗਾ ਮੈਂਡੀ, ਮੈੜੀ, ਮੈਣੀ ਬੋਲਦੇ ਇਹਨੂੰ, ਮੈਣੀ ਬਾਬਾ ਵਡਭਾਗ ਸਿੰਘ ਜੀ। ਵਿਊ ਦੇਖੋ ਬਈ, ਕਿੰਨਾ ਸੋਹਣਾ।
ਫੇਰ ਪਹਾੜੀਆਂ ਤੇ ਉਤਰਾਅ ਚੜਾਵ ਸ਼ੁਰੂ ਹੋ ਗਏ ਆ। ਦੇਖੋ, ਜਿਵੇਂ ਸੱਪ ਨਾਗਬਲ ਮਾਰ ਮਾਰ ਕੇ ਜਾਂਦਾ, ਉਸ ਤਰੀਕੇ ਨਾਲ ਰਾਹ ਬਣੇ ਹੋਏ ਆ। ਜਿਵੇਂ ਦੇਖੋ, ਜਲੇਬੀ ਵਰਗੇ ਰਸਤੇ ਆ, ਪਰ ਬੜੇ ਸਾਫ਼ ਆ। ਪਰ ਇੱਥੋਂ ਸੇਫਲੀ ਜਾਣਾ ਪੈਂਦਾ ਧਿਆਨ ਨਾਲ, ਐਵੇਂ ਪਤਾ ਨਹੀਂ ਹੁੰਦਾ ਕਿਉਂਕਿ ਪਹਾੜ ਹੀ ਤਾਂ ਹੈਗੇ ਆ। ਦੇਖੋ, ਇੱਥੇ ਡਰਾਈਵ ਕਰਨ ਦਾ ਵੀ ਆਪਣਾ ਹੀ ਮਜ਼ਾ ਆ। ਪੂਰਾ ਸਾਫ਼ ਰੋਡ ਆ, ਰੇਸਿੰਗ ਟਾਈਪ, ਪਰ ਅੱਗੋਂ ਵੀ ਧਿਆਨ ਰੱਖਣਾ ਪੈਂਦਾ ਹੈ।
ਇਹ ਆ ਜੀ ਪਹਾੜ ਕੱਟ ਕੇ ਬਣਾਏ ਹੋਏ, ਦੇਖੋ ਵੀ। ਪਹਾੜ ਦੇਖੋ, ਜਿਹੜੇ ਅਸੀਂ ਪਹਾੜ ਨਹੀਂ ਦੇਖੇ, ਉਹ ਪਹਾੜ ਦੇਖ ਲੈਣ। ਕਿੰਨਾ ਸੋਹਣਾ, ਕਿੰਨਾ ਸੋਹਣਾ ਏਰੀਆ। ਅਸੀਂ ਹੁਣ ਆਪਣੇ ਟਿਕਾਣੇ ਤੇ ਪਹੁੰਚ ਚੁੱਕੇ ਹਾਂ। ਨੀਚੇ ਚਲੋ। ਅਸੀਂ ਪਹੁੰਚ ਗਏ ਹਾਂ ਬਈ ਡੇਰੇ ਬਾਬੇ ਵਡਭਾਗ ਸਿੰਘ ਜੀ ਦੇ। ਨਹੀਂ, ਆ ਵਿੱਚੋਂ ਦੀ ਜਾਣਾ ਗੁਰਦੁਆਰੇ ਸਾਹਿਬ ਦੇ। ਅਸੀਂ ਪਹੁੰਚ ਚੁੱਕੇ ਹਾਂ ਵੈਸੇ। ਵਿੱਚੋਂ ਦੀ ਜਾਣਾ ਪੈਂਦਾ, ਤੂੰ ਕਿੰਨੀ ਵਾਰੀ ਤਾਂ ਆਈ ਆ। ਇੱਧਰੋਂ ਦੀ ਨਹੀਂ ਜਾਣਾ ਪੈਂਦਾ, ਆਹ ਰਸਤੇ ਥਾਣੀ। ਐ ਬਈ, ਆਹ ਆ ਬਾਬਾ ਵਡਭਾਗ ਸਿੰਘ ਦੇ। ਪਹਿਲਾਂ ਅਸੀਂ ਧੌਲੀ ਧਾਰ ਜਾਵਾਂਗੇ, ਫਿਰ ਅਸੀਂ ਮੱਥਾ ਟੇਕਾਂਗੇ। ਤੇ ਇੱਥੋਂ ਦੀ ਜਾਣਾ ਪੈਂਦਾ ਨਾ, ਇੱਥੋਂ ਦੀ ਜਾਣਾ ਪੈਂਦਾ? ਨਹੀਂ, ਇਹ ਤਾਂ ਬੇਰ ਸਾਹਿਬ ਆ ਗਏ ਆਪਾਂ। ਦੇਖੋ, ਸੰਗਤ ਆਈ ਹੋਈ ਆ। ਉਹ ਬਈ, ਬੜੀ ਸੰਗਤ ਪਹੁੰਚੀ ਇੱਥੇ ਤਾਂ। ਇਹ ਆ ਜੀ ਧੌਲੀ ਧਾਰ ਨੂੰ ਆਪਾਂ ਜਾ ਰਹੇ ਪਹਿਲਾਂ। ਪਹਿਲਾਂ ਧੌਲੀ ਧਾਰ ਹੀ ਮੱਥਾ ਟੇਕਣਾ ਪੈਂਦਾ ਨਾ? ਪਹਿਲਾਂ ਧੌਲੀ ਧਾਰ ਇਸ਼ਨਾਨ ਕਰਨਾ ਪੈਂਦਾ। ਲਓ। ਬੜੀ ਸੰਗਤ ਆਈ ਐਤਕੀ ਤਾਂ। ਇਹ ਆ ਜੀ ਆਪਾਂ ਧੌਲੀ ਧਾਰ ਨੂੰ ਜਾਂਦੇ ਪਏ ਆ। ਆਓ ਤੁਹਾਨੂੰ ਇੱਥੋਂ ਦਾ ਦਿਖਾਈਏ ਗੁਰਦੁਆਰਾ ਸਾਹਿਬ, ਦੇਖੋ ਪਹਿਲਾਂ ਤੁਸੀਂ। ਵਿਊ ਦੇਖੋ, ਸਿੱਧੇ ਨਾ ਹੋ ਜੀ ਕਿਤੇ। ਧੌਲਾ ਧਾਰ। ਸੋਹਣਾ ਹੈ, ਸੋਹਣਾ ਆ। ਉੱਧਰ।
ਲੈ ਬਈ ਲੈ, ਆਪਾਂ ਪਹਿਲਾਂ ਇਸ਼ਨਾਨ ਕਰਾਂਗੇ, ਫਿਰ ਗੁਰਦੁਆਰੇ ਜਾਵਾਂਗੇ। ਦੂਜਾ? ਨਹੀਂ, ਨਹੀਂ, ਇਹ ਹੋਰ ਰਸਤਾ। ਇਹ ਤਪ ਸਥਾਨ ਕਹਿ ਰਹੇ ਆ। ਅਸੀਂ ਇੱਧਰ ਜਾਣਾ। ਉਹ ਵੇਖ ਜਾਂ ਆਉਂਦੀ ਸੰਗਤ। ਚਰਨ ਗੰਗਾ। ਇਹ ਹੈ ਜੀ ਚਰਨ ਗੰਗਾ। ਹੁਣ ਅਸੀਂ ਇੱਥੋਂ ਹੋਣਾ ਥੱਲੇ ਨੂੰ। ਇਹ ਆ ਜੀ ਬਾਬਾ ਵਡਭਾਗ ਸਿੰਘ ਜੀ। ਨੀਚੇ ਬਹੁਤ ਸੰਗਤ ਦੀ ਇਸ਼ਨਾਨ ਕਰਨਾ, ਧੌਲਾਧਾਰ ਸ਼ਰਧਾ ਭਾਵਨਾ ਨਾਲ ਆਇਆ ਕਰਨਾ। ਨਦੀ ਵਗਦੀ। ਉਹ ਭਾਜੀ ਵੀਡੀਓ ਸ਼ੂਟ ਕਰਦਾ ਪਿਆ ਵਾ, ਬਹੁਤ ਵਧੀਆ। ਮੈਂ ਇੱਧਰੋਂ ਦੀ ਕੱਢ ਲੈਣਾ। ਨਹੀਂ, ਬਹਿ ਜਾ, ਬਹਿ ਜਾ ਮੈਂ। ਬਾਬਾ ਵਡਭਾਗ ਸਿੰਘ ਜੀ, ਪਹਾੜਾਂ ਵਾਲੇ ਬਾਬਾ ਜੀ। ਬੜੀ ਸ਼ਾਂਤੀ ਇੱਥੇ। ਟਾਈਮ ਅਸੀਂ ਧੌਲੀਧਾਰ ਪਹੁੰਚ ਚੁੱਕੇ ਹਾਂ। ਦੇਖੋ, ਸੰਗਤ ਬਹੁਤ ਆਈ ਹੋਈ ਆ। ਵੈਸੇ ਜਦੋਂ ਮੇਲੇ ਲੱਗਦੇ, ਉਦੋਂ ਤਾਂ ਇਸ ਤੋਂ ਵੀ ਜ਼ਿਆਦਾ ਰਸ਼ ਹੁੰਦਾ ਹੈ, ਬਹੁਤ ਜ਼ਿਆਦਾ ਰਸ਼। ਬੜੀ ਦੁਨੀਆ ਆਉਂਦੀ ਆਪਣੇ ਪੰਜਾਬ ਤੋਂ, ਸਾਰੇ ਆਉਂਦੇ ਆ। ਕੀ ਹੋਇਆ? ਹੈਂ? ਤੇ ਮੈਂ ਵੀ ਇੱਥੇ ਸੁੱਖ ਕੇ ਗਿਆ ਸੀਗਾ ਕਿ ਜਿਸ ਤਰ੍ਹਾਂ ਮਗਰ ਪੱਥਰਾਂ ਦੇ ਉੱਤੇ ਪੱਥਰ ਰੱਖੇ ਆ, ਲੋਕਾਂ ਨੇ ਸੁੱਖਿਆ ਹੋਇਆ ਕਿ ਸਾਡੇ ਘਰ ਬਣਨਗੇ। ਮੈਂ ਵੀ ਸੁੱਖਿਆ ਸੀਗਾ ਕਿ ਮੇਰਾ ਵੀ ਘਰ ਜਲਦੀ ਜਲਦੀ ਬਣੇ ਤੇ ਮੈਂ ਇੱਥੇ ਮੱਥਾ ਟੇਕਣ ਆਊਂਗਾ। ਵੈਸੇ ਦਿੱਤਾ ਸਭ ਕੁਛ ਪਰਮਾਤਮਾ ਦਾ ਹੀ ਆ, ਤੇ ਮੱਥਾ ਟੇਕਣ ਦਾ ਚਲੋ ਇੱਕ ਕਿਸੇ ਨਾ ਕਿਸੇ ਤਰੀਕੇ ਦਾ ਬਹਾਨਾ ਹੁੰਦਾ, ਬਾਬੇ ਨੇ ਬੁਲਾਉਣਾ ਹੀ ਹੁੰਦਾ। ਤੇ ਚਲੋ ਬਾਬੇ ਦਾ ਸ਼ੁਕਰੀਆ ਕਰਨ ਆਇਆ ਕਿ ਸਾਡਾ ਘਰ ਬਣਿਆ। ਬਾਕੀ ਪਰਮਾਤਮਾ ਅੰਗ ਸੰਗ ਰਵੇ ਸਾਰਿਆਂ ਦੇ, ਸਭ ਦੀਆਂ ਰੀਝਾਂ ਮੁਰਾਦਾਂ ਪੂਰੀਆਂ ਹੋਣ। ਤੇ ਪਰਮਾਤਮਾ ਦਾ ਸ਼ੁਕਰੀਆ ਹਰ ਟਾਈਮ ਕਰਨਾ ਚਾਹੀਦਾ। ਬਸ ਮੈਂ ਵੀ ਸ਼ੁਕਰੀਆ ਹੀ ਕਰਨਾ ਆ। ਵੈਸੇ ਤਾਂ ਉਹ ਹਰ ਟਾਈਮ ਸਾਡੇ ਅੰਗ ਸੰਗ ਹੀ ਰਹਿੰਦੇ ਆ, ਪਰ ਫਿਰ ਵੀ ਇੱਕ ਹੁੰਦਾ ਹੈ ਕਿ ਜਿੱਥੇ ਉਹਨਾਂ ਨੇ ਤਪ ਸਥਾਨ ਆ, ਜਿੱਥੇ ਉਹਨਾਂ ਨੇ ਭਗਤੀ ਕੀਤੀ, ਉੱਥੇ ਵੀ ਮੱਥਾ ਟੇਕਣਾ ਜ਼ਰੂਰੀ ਆ। ਬਸ ਇਸ ਤਰ੍ਹਾਂ ਜਿੱਦਾਂ ਪੱਥਰਾਂ ਉੱਤੇ ਪੱਥਰ ਰੱਖ ਕੇ ਘਰ ਬਣਾਏ, ਮੈਂ ਵੀ ਬਣਾ ਕੇ ਗਿਆ ਸੀ। ਤੇ ਅੱਜ ਇੱਥੇ ਆਪਾਂ ਮੱਥਾ ਟੇਕਣ ਆਏ ਹਾਂ, ਸ਼ੁਕਰੀਆ ਕਰਨ ਆਏ ਹਾਂ। ਚਲੋ, ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ।
ਬੜੀ ਸੰਗਤ ਆਈ ਆ ਵੀ, ਬਹੁਤ ਸੰਗਤ ਆਈ ਹੋਈ ਆ। चरण गंगा का पवित्र जल यहाँ से अपने बर्तनों में भरे। ਅਸੀਂ ਪਹਿਲਾਂ ਇੱਧਰ ਜਾਣਾ ਇਸ਼ਨਾਨ ਕਰਨ। ਲੈ ਲਾ ਲੈਣੀ ਤਾਂ। ਹੈਂ? ਤੇ ਇੱਥੋਂ ਲੈ ਲਾ ਕੈਨੀ, ਇੱਥੋਂ ਮਿਲ ਜਾਣੀ ਆ। ਇੱਧਰੋਂ ਦੀ ਜਾਂਦੇ ਆ। ਵੈਸੇ ਇਸ ਤੋਂ ਅੱਗੇ ਫੋਨ ਅਲਾਊਡ ਨਹੀਂ ਹੈਗਾ ਤੇ ਅਸੀਂ ਬਹੁਤਾ ਵੀ ਫੋਨ ਅੰਦਰ ਨਹੀਂ ਚਲਾਉਣਾ ਹੈਗਾ। ਬਸ ਇਹ ਰਸਤਾ ਆ ਧੌਲਾਧਾਰ, ਥੱਲੋਂ ਦੀ ਜਾਂਦੇ ਆ। ਉਹ ਭਾਈ, ਕਿੱਧਰ ਦੀ ਜਾਂਦੇ ਇਸ਼ਨਾਨ ਕਰਨ? ਉਹ ਆਓ ਰਸਤਾ। ਹਾਂ। ਹੁਣ ਅਸੀਂ ਮੱਥਾ ਟੇਕਣ ਜਾ ਰਹੇ ਹਾਂ। ਉਹ ਉੱਧਰ ਜਾਣਾ ਸੀ ਮੱਥਾ ਟੇਕਣ। ਇਹ ਰਸਤਾ ਬਣਿਆ ਹੋਇਆ ਆ, ਇਸ ਰਸਤੇ ਥਾਣੀ ਅਸੀਂ ਜਾਣਾ। ਤੇ ਜਦੋਂ ਮੇਲੇ ਹੁੰਦੇ ਆ ਤੇ ਇੱਥੇ ਭੀੜ ਇੰਨੀ ਹੁੰਦੀ ਆ, ਮੱਥਾ ਸ਼ਰਧਾ ਨਾਲ ਟੇਕਣਾ ਪੈਂਦਾ ਤੇ ਬਾਕੀ ਸਬਰ ਨਾਲ। ਉੱਧਰ ਜਾਣਾ ਅਸੀਂ। ਤੇ ਉਹ ਨੀਚੇ ਰਸਤਾ ਜਿੱਧਰ ਦੀ ਅਸੀਂ ਇਸ਼ਨਾਨ ਕਰਨ ਗਏ ਸੀ ਧੌਲਾਧਾਰ, ਉਹ ਆਪਣੇ ਪੰਜਾਬੀ ਭਰਾ ਫੋਟੋਆਂ ਦੇ ਦੁਆਲੇ ਹੋਏ ਪਏ ਆ, ਜਿਵੇਂ ਮੈਂ ਹਾਂ।
ਕੂੜੇਦਾਨ ਦਾ ਇਸਤੇਮਾਲ ਕਰੋ, ਸਾਫ਼ ਸਫਾਈ ਦਾ ਵਿਸ਼ੇਸ਼ ਖਿਆਲ ਰੱਖੋ ਜੀ। ਜੈ ਬਾਬਾ ਦੀ।
ਲੈ ਵੀ ਆਪਾਂ ਵੀ ਸੋਚਿਆ ਬੇਲ ਪੂੜੀ ਖਾ ਲਈਏ।
ਮੈਂ ਮੂੰਹ ਅੱਡਿਆ ਹੁਣ।
ਬਸ ਗੁਰਦੁਆਰਾ ਸਾਹਿਬ। ਇਸ਼ਨਾਨ ਕਰਕੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰੇ ਸਾਹਿਬ ਦਰਸ਼ਨ ਕਰਨ। ਇਹ ਆ ਮੈਣੀ, ਇਹ ਬਾਬਾ ਵੀਰ ਨਾਥ ਦੀ ਜਗ੍ਹਾ, ਜਿੱਥੇ ਅਸੀਂ ਧੌਲਾਧਾਰ ਕਹਿੰਦੇ ਹਾਂ, ਇਸ਼ਨਾਨ ਕਰਦੇ ਹਾਂ। ਅਸੀਂ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ। ਰਸਤਾ। ਬਾਬਾ ਜੀ ਨੇ ਇੱਥੇ 17 ਸਾਲ 6 ਮਹੀਨੇ ਪਵਿੱਤਰ ਬੇਰੀ ਥੱਲੇ ਤਪੱਸਿਆ ਕੀਤੀ ਸੀ।
ਲੈ, ਇਹ ਉਦਾਂ ਹੀ ਚਾਅ ਚੜ੍ਹੇ ਪਏ ਨੇ। ਇਹ ਆ ਜੀ ਗੁਰਦੁਆਰਾ ਮੰਜੀ ਸਾਹਿਬ। ਇਹ ਆ ਜੀ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਬਾਬਾ ਵਡਭਾਗ ਸਿੰਘ ਜੀ ਦਾ। ਤਪ ਸਥਾਨ ਬੀਬੀ ਭਾਨੀ ਜੀ। ਹਾਂ, ਚਲੋ।
ਇੱਧਰ ਨੂੰ ਜਾਣਾ।
ਆ ਵਾਹਿਗੁਰੂ, ਧੰਨ ਧੰਨ ਸ਼੍ਰੀ ਦਸ ਪਾਤਸ਼ਾਹ। ਵਾਹਿਗੁਰੂ। ਚਲੋ ਬਈ ਥੱਲੇ ਨੂੰ। ਸਾਹਮਣੇ ਆ। ਇਸ ਟਾਈਮ ਅਸੀਂ ਆਏ ਹਾਂ ਬਾਬਾ ਜੀ ਦੇ ਇੱਧਰਲੀ ਸਾਈਡ ਆ। ਆਹ ਦੇਖੋ ਬੈਰੀਕੇਡ ਜਿਹੇ ਬਣੇ। ਜਦੋਂ ਮੇਲਾ ਆਉਂਦਾ ਤੇ ਇੱਥੋਂ ਦੀ ਲੰਘਦੀ ਆ ਦੁਨੀਆ, ਉੱਧਰੋਂ ਸ਼ੁਰੂ ਹੋ ਕੇ ਫਿਰ ਇੱਧਰੋਂ ਜਾਂਦੇ ਆ, ਫਿਰ ਮੱਥਾ ਟੇਕ ਹੁੰਦਾ। ਚਲੀਏ।
ਵਾਹਿਗੁਰੂ। ਦਰਸ਼ਨ ਕਰੋ ਜੀ। ਧੰਨ ਧੰਨ ਡੇਰਾ ਬਾਬਾ ਵਡਭਾਗ ਸਿੰਘ ਜੀ, ਬੇਰੀ ਸਾਹਿਬ। ਇਹ ਆ ਜੀ ਬੇਰੀ ਸਾਹਿਬ। ਵਾਹਿਗੁਰੂ। ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਆ ਜੀ ਬੇਰੀ ਸਾਹਿਬ। ਵਾਹਿਗੁਰੂ। ਤੇ ਇੱਧਰ ਆ ਜੀ ਬਾਬਾ ਲੰਗਰ ਹਾਲ ਬਾਬਾ ਵਡਭਾਗ ਸਿੰਘ ਦਾ। ਇਹ ਉੱਧਰੋਂ ਆਏ ਆਪਾਂ, ਆਹ ਬੈਰੀਕੇਡ ਬੰਦ। ਦੇਖੋ ਸੰਗਤ। ਹੁਣ ਮੇਲੇ ਸ਼ੁਰੂ ਹੋਣੇ ਆ ਨਾ, ਜਦੋਂ ਬਹੁਤ ਸੰਗਤ ਆਉਣੀ ਆ। ਅਸੀਂ ਮੱਥਾ ਵੀ ਟੇਕ ਲਿਆ, ਲੰਗਰ ਵੀ ਛਕ ਲਿਆ ਤੇ ਸਮਾਨ ਵੀ ਲੈ ਲਿਆ। ਹੁਣ ਅਸੀਂ ਜਾਣਾ ਹੈ ਆਪਣੇ ਘਰ। ਪਹਿਲਾਂ ਪੀਏ ਠੰਡਾ। ਚਾਟ ਵੀ ਲੱਗਾ ਹੋਇਆ ਆ। ਚਾਟ ਤਾਂ ਨਹੀਂ ਖਾਣਾ? ਤੈਨੂੰ ਬੰਦ ਆ ਸੱਚ, ਰਹਿਣ ਦੇ। ਹੋਰ ਜੀ ਮਿੱਤਰੋ, ਫਿਰ ਕਿਵੇਂ ਲੱਗਾ ਤੁਹਾਨੂੰ ਸਾਰਿਆਂ ਨੂੰ ਸਾਡਾ ਅੱਜ ਦਾ vlog? ਤੇ ਸਾਰੇ ਜਾਣੇ ਸਾਡੇ ਚੈਨਲ ਨੂੰ ਯਾਰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਮਿਹਨਤ ਘੱਟ ਕਰਦਾ ਵੈਸੇ, ਐਫਰਟ ਵੱਧ ਲਾ ਦਿੰਦਾ ਵੈਸੇ ਜਦੋਂ ਲਾਉਣਾ ਵਾਂ। ਲੈ ਵੀ ਅਸੀਂ ਫਲੇਵਰ ਪੀਏ ਹੁਣ, ਅਸੀਂ ਠੰਡਾ ਪੀ ਕੇ ਤੇ ਫਿਰ ਘਰ ਨੂੰ ਚੱਲੀਏ। ਚਲੋ ਬਾਕੀ ਚੈਨਲ ਸਬਸਕ੍ਰਾਈਬ ਕਰੋ ਸਾਡਾ।
ਐਪਲ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ, 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ।
ਤੇ ਅਸੀਂ ਆਪਣਾ ਜਿੰਨਾ ਵੀ vlog ਸੀ ਸਾਰਾ ਸ਼ੂਟ ਕਰ ਲਿਆ। ਤੇ ਮਿੱਤਰੋ, ਸਾਰੇ ਜਾਣੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿੰਨਾ ਕੁ ਅਸੀਂ ਐਫਰਟ ਲਾ ਸਕਦੇ ਲਾਉਂਦੇ ਆ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਅਸੀਂ ਮੱਥਾ ਤਾਂ ਟੇਕ ਲਿਆ, ਹੁਣ ਅਸੀਂ ਚੱਲੇ ਆਪਣੇ ਘਰ ਨੂੰ। ਤੇ ਦੱਬ ਕੇ ਸਪੋਰਟ ਕਰਿਓ। ਫਿਰ ਅਗਲੇ vlog ਤੇ ਤੁਹਾਨੂੰ ਮਿਲਦੇ ਆ ਜ਼ਰੂਰ। ਹੁਣ ਅਸੀਂ ਚੱਲ ਪਏ ਹਾਂ ਆਪਣੇ ਘਰ ਨੂੰ ਤੇ ਉਹ ਵੀ ਗੱਡੀਆਂ ਚੱਲ ਪਈਆਂ ਆਪਣੇ ਆਪਣੇ ਘਰਾਂ ਨੂੰ। ਤੇ ਬਾਕੀ ਮਿਲਾਂਗੇ ਅਗਲੇ vlog 'ਚ। ਦੇਖੋ ਨਜ਼ਾਰਾ ਇੱਥੋਂ ਦਾ ਤੁਹਾਨੂੰ ਦਿਖਾ ਦਈਏ। ਉਹ ਰਸਤੇ ਥਾਣੀ ਅਸੀਂ ਜਾਣਾ ਵਾ। ਤੇ ਸਾਡੇ vlog ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਵੇਂ ਬੰਦੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਮੌਂਕੀ ਵੀ ਦੇਖ ਲਓ ਬਈ, ਮੌਂਕੀ ਦੇਖੇ ਚੰਗਾ ਹੁੰਦਾ। ਚਲੋ ਠੀਕ ਹੈ।
ਅਸੀਂ ਤੇ ਹੁਣ ਬਾਹਲਾ ਥੱਕ ਗਏ ਹਾਂ ਤੇ ਸੋਚਿਆ ਮੋਟਰਸਾਈਕਲ ਨੂੰ ਰੈਸਟ ਦਵਾ ਦਈਏ ਤੇ ਨਾਲੇ ਆਪ ਵੀ ਕੁਛ ਠੰਡਾ ਪੀ ਲਈਏ। ਅਸੀਂ ਫਿਰ ਚਿੱਲ ਰਸ ਲੱਗੇ ਪੀਣ।
ਇਹ ਆ ਜੀ ਭਟੇਲੀ ਪਿੰਡ। ਇੱਥੋਂ ਹੁਣ ਤਲਵਾੜੇ ਦੀ ਹੱਦ ਸ਼ੁਰੂ ਹੋ ਜਾਂਦੀ ਆ। ਤੇ ਅਸੀਂ ਤਲਵਾੜੇ ਪਹੁੰਚ ਚੁੱਕੇ ਹਾਂ। ਤਲਵਾੜਾ ਸ਼ਹਿਰ ਮੈਨੂੰ ਕਾਫੀ ਪਸੰਦ ਆ। ਵੈਸੇ ਮੈਂ ਤਲਵਾੜੇ ਦਾ ਨਹੀਂ ਹੈਗਾ, ਪਰ ਮੈਨੂੰ ਤਲਵਾੜਾ ਬਹੁਤ ਪਸੰਦ ਆ। ਇੱਥੋਂ ਦਾ ਵਿਊ ਵੀ ਬਹੁਤ ਸੋਹਣਾ, ਪਹਾੜੀ ਏਰੀਆ ਆ। ਤੇ ਜਾਂਦੇ ਹੋਏ ਤਾਂ ਅਸੀਂ ਨਹੀਂ ਦਿਖਾ ਸਕੇ, ਅਸੀਂ ਕਿਹਾ ਘਰ ਜਾਣ ਵੇਲੇ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਦੇਖੋ ਤਲਵਾੜਾ ਬਹੁਤ, ਇੱਥੇ ਸ਼ਾਮ ਨੂੰ ਤਾਂ ਕਾਫੀ ਮਾਰਕੀਟ ਲੱਗਦੀ ਹੋਊਗੀ ਖਾਣ ਪੀਣ ਵਾਲੀ। ਤੇ ਇੱਥੇ ਅੰਬ ਦੇ ਬੂਟੇ ਬਹੁਤ ਲੱਗੇ ਹੋਏ ਸੀ।
ਹੁਣ ਆਪਣੇ ਸ਼ਹਿਰ ਮੁਕੇਰੀਆਂ ਵਿੱਚ ਪਹੁੰਚ ਚੁੱਕੇ ਹਾਂ। ਸੋਚਿਆ ਘਰ ਜਾਂਦੇ ਜਾਂਦੇ ਸਬਜ਼ੀ ਖਰੀਦ ਲਈਏ ਤੇ ਸਾਡਾ ਅੱਜ ਦਾ vlog ਇੱਥੇ ਖਤਮ ਹੁੰਦਾ।
ਤੇ ਬਾਕੀ ਇਹ ਹੈ ਜੀ ਥੋੜ੍ਹਾ ਪਰਛਾਵੇਂ ਕਰਕੇ ਤੁਸੀਂ ਰਾਹ
ਸਾਡਾ ਅੱਜ ਦਾ vlog ਕਿਵੇਂ ਲੱਗਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਅੱਜ ਦਾ vlog ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਨੈਕਸਟ vlog 'ਚ ਤੁਹਾਨੂੰ ਜਰੂਰ ਮਿਲਾਂਗੇ। ਚੰਗਾ ਜੀ, ਟਾਟਾ, ਬਾਏ ਬਾਏ।